ਔੜ ਦੇ ਨਾਲ ਲੱਗਦੇ ਪਿੰਡਾਂ 'ਚ 50 ਦੇ ਕਰੀਬ ਖੇਤਾਂ ਦਾ ਨਾੜ ਅੱਗ ਦੀ ਭੇਟ ਚੜਿਆ। ਅੱਜ ਪਿੰਡ ਔੜ, ਗੜੁੱਪੜ ਤੇ ਮੱਲਾ ਬੇਦੀਆਂ 'ਚ 50 ਦੇ ਕਰੀਬ ਖੇਤਾਂ 'ਚ ਕਣਕ ਦੇ ਤੂੜੀ ਲਈ ਪਏ ਨਾੜ ਦੇ ਅੱਗ ਨਾਲ ਸੜ ਜਾਣ ਦੀ ਖਬਰ ਹੈ। ਅੱਗ ਇੰਨੀ ਤੇਜ਼ ਸੀ ਕਿ ਫੈਲਣ ਲੱਗੀ ਨੂੰ ਸਮਾਂ ਹੀ ਨਹੀਂ ਲੱਗਿਆ। ਇਸ ਅੱਗ ਨਾਲ ਮੱਕੀ ਤੇ ਦਰਖਤਾਂ ਦਾ ਵੀ ਭਾਰੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਗੁਰਵਿੰਦਰ ਸਿੰਘ ਸ਼ੋਕਰ ਨੇ ਦੱਸਿਆ ਕਿ ਬਿਜਲੀ ਦੇ ਸ਼ਾਰਟ ਸਰਕਟ ਨਾਲ ਨਿਕਲੀਆਂ ਚੰਗਿਆੜੀਆਂ ਕਰਕੇ ਖੇਤਾਂ 'ਚ ਪਈ ਕਣਕ ਦੀ ਨਾੜ ਨੂੰ ਅੱਗ ਲੱਗ ਗਈ। ਅੱਗ ਲੱਗਣ ਦੀਆਂ ਲਪਟਾਂ ਬਹੁਤ ਤੇਜ਼ੀ ਨਾਲ ਫੈਲੀਆਂ ਕਿ 50 ਤੋਂ ਵੱਧ ਖੇਤਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ, ਜਿਸ ਕਾਰਨ ਮੱਕੀ ਦੇ ਖੇਤਾਂ ਨੂੰ ਭਾਰੀ ਨੁਕਸਾਨ ਹੋਇਆ ਤੇ ਦਰਖਤ ਵੀ ਵੱਡੇ ਪੱਧਰ ਤੇ ਨੁਕਸਾਨੇ ਗਏ। ਤੁਸੀਂ ਦੇਖ ਰਹੇ ਹੋ News Reader Punjab ਤੇ ਅਸ਼ੋਕ ਦੁੱਗਲ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਹਾਂਜੀ ਭਾਜੀ, ਇਹ ਜਿਹੜੀ ਅੱਗ ਲੱਗੀ, ਇਹਦੇ ਅੱਗ ਦਾ ਕਾਰਨ ਪਤਾ ਲੱਗਿਆ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਔੜ ਤੋਂ ਸ਼ਾਰਟ ਸਰਕਟ ਦੇ ਨਾਲ ਅੱਗ ਦੱਸੀ ਜਾਂਦੀ ਵੀ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਆ ਪਲਾਟਾਂ ਦੇ ਪਿੱਛੋਂ, ਤੇ ਉਹਦੇ ਨਾਲ ਔੜ, ਗੜੁੱਪੜ, ਮੱਲਾ ਤੇ ਗੜੀ ਜੀਤ ਸਿੰਘ ਦਾ ਜਿਹੜਾ ਵੀ ਨਾੜ ਜਲਿਆ ਤੇ ਕਾਫੀ ਜ਼ਿਮੀਂਦਾਰਾਂ ਨੁਕਸਾਨ ਹੋਇਆ। ਮੱਕੀ ਦੇ ਕਈ ਖੇਤਾਂ ਨੂੰ ਸੇਕ ਲੱਗਿਆ ਅਤੇ ਉਹਦਾ ਜਾਨੀ ਮਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਇਹ ਤਕਰੀਬਨ ਕਿੰਨੇ ਕੁ ਖੇਤਰ ਨੂੰ ਅੱਗ ਲੱਗੀ ਹੈ?
ਇਹ ਲਗਭਗ 50 ਤੋਂ 60 ਏਕੜ ਬਣ ਜਾਣੇ ਜੀ।
ਜਿਹੜੀ ਅੱਗ ਲੱਗੀ, ਇਹ ਕਣਕ ਵੀ ਸੀ ਕਿਤੇ ਖੜੀ ਜਾਂ ਕੱਲੀ ਨਾੜੇ ਸੀ?
ਨਹੀਂ, ਕਣਕ ਸਾਰੀ ਵਾਢੀ ਹੋ ਚੁੱਕੀ ਸੀਗੀ। ਕੇਵਲ ਤੂੜੀ ਵਾਲਾ ਨਾੜ ਹੀ ਸੀਗਾ ਜਿਹੜਾ ਖੜਾ ਸੀ ਸਾਰਾ, ਉਹਨੂੰ ਹੀ ਅੱਗ ਲੱਗੀ ਹੈ ਤੇ ਕਾਫੀ ਦਰਖਤ ਜਲੇ ਆ, ਕਾਫੀ ਨੁਕਸਾਨ ਹੋਇਆ, ਮੱਕੀ ਦਾ ਕਾਫੀ ਨੁਕਸਾਨ ਹੋਇਆ ਜੀ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੀ ਕਰਦੇ ਹਾਂ ਵੀ ਜਿਹੜੇ ਕਿਸਾਨ ਵੀਰਾਂ ਦਾ ਸਾਡੇ ਮੱਕੀ ਦਾ ਸੇਕ ਲੱਗਿਆ, ਉਹਨਾਂ ਨੂੰ ਉਹਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀਆਂ ਸਾਡੀਆਂ ਤਾਰਾਂ ਬਹੁਤ ਬਿਜਲੀ ਦੀਆਂ ਢਿੱਲੀਆਂ ਆ, ਜਿਨ੍ਹਾਂ ਦੇ ਨਾਲ ਵਾਰ-ਵਾਰ ਸ਼ਾਰਟ ਸਰਕਟ ਹੋਣ ਦੇ ਬਾਵਜੂਦ ਇਹ ਕੰਮ ਹੁੰਦਾ ਆ, ਤੇ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਜਿਹੜੀਆਂ ਤਾਰਾਂ ਆ ਉਹਨਾਂ ਨੂੰ ਨਵੀਆਂ ਤੇ ਜਿਹੜੀਆਂ ਨਵੀਆਂ ਪੈਣ ਵਾਲੀਆਂ ਨਵੀਆਂ ਤੇ ਬਾਕੀਆਂ ਨੂੰ ਕਸਾਈ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਇਹ ਨਾ ਕੰਮ ਨਾ ਹੋਵੇ ਜੀ।
ਹਾਂਜੀ, ਮਤਲਬ ਤੁਸੀਂ ਫਾਇਰ ਬ੍ਰਿਗੇਡ ਵਗੈਰਾ ਨੂੰ ਕੀਤਾ ਕੋਈ?
ਫਾਇਰ ਬ੍ਰਿਗੇਡ ਨੂੰ ਮੁੰਡਿਆਂ ਨੇ ਕਾਫੀ ਫੋਨ ਕੀਤਾ, ਪਰ ਕੋਈ ਵੀ ਸਾਡੇ ਤੋਂ ਫਾਇਰ ਬ੍ਰਿਗੇਡ ਨਹੀਂ ਪਹੁੰਚੀ। ਫਾਇਰ ਬ੍ਰਿਗੇਡ ਆਪਣੇ ਜ਼ਿਲ੍ਹੇ ਦੇ ਵਿੱਚ ਮੈਨੂੰ ਉਮੀਦ ਆ ਵੀ ਇੱਕ ਦੋ ਕਈ ਆ ਜੀ, ਜਿਹਦੇ ਨਾਲ ਫਾਇਰ ਬ੍ਰਿਗੇਡ ਇੱਥੇ ਨਹੀਂ ਪਹੁੰਚ ਸਕੀ ਤੇ ਕਾਫੀ ਨੁਕਸਾਨ ਹੋਇਆ ਉਹਦੇ ਵਜ੍ਹਾ ਨਾਲ। ਅਸੀਂ ਪ੍ਰਸ਼ਾਸਨ ਤੋਂ ਇੱਕ ਇਹ ਮੰਗ ਕਰਦੇ ਹਾਂ, ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਜਿਹੜੀ ਸਾਡੇ ਬਲਾਕ ਔੜ ਆ ਜੀ, ਸਾਡੇ ਔੜ ਬਲਾਕ ਦੇ ਵਿੱਚ ਦੋ ਫਾਇਰ ਬ੍ਰਿਗੇਡਾਂ ਦੇਣੀਆਂ ਚਾਹੀਦੀਆਂ, ਜਿਹਦੇ ਨਾਲ ਕਿ ਤੁਰੰਤ ਪਹੁੰਚ ਕੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੁੰਦਾ ਜਾਂ ਹੋਰ ਕਈ ਨੁਕਸਾਨ ਹੁੰਦੇ ਆ, ਉਹਨਾਂ ਨੂੰ ਬਚਾਇਆ ਜਾ ਸਕੇ।